ਸਭ ਤੋਂ ਪਹਿਲਾਂ ਤਾਂ ਜੀ ਮੈਂ ਇੱਥੇ ਆਏ ਹੋਏ ਸਾਰੇ ਪ੍ਰਿੰਟ মিডিਆ ਔਰ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਔਰ ਹੋਰ ਵੀ ਜਿਹੜੇ ਪੱਤਰਕਾਰ ਸਾਹਿਬਾਰੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਬਹੁਤ-ਬਹੁਤ ਜੀ ਆਇਆਂ ਆਖਦਾ ਆ ਵੱਲੋਂ ਸਿੰਗਾਪੁਰ ਡਿਜ਼ਨੀ ਕਾਰਨੀਵਲ ਔਰ ਆਸ ਕਰਦਾ ਕਿ ਤੁਹਾਡਾ ਪੂਰਾ ਸਹਿਯੋਗ ਫੁਗਵਾੜੇ ਸ਼ਹਿਰ ਦਾ ਜਿਨੇ ਵੀ ਇੱਥੇ ਪੱਤਰਕਾਰ ਵੀਰ ਨੇ ਸਾਰੇ ਸਾਡੇ ਭਰਾ ਨੇ ਚਾਹੇ ਪ੍ਰਿੰਟ মিডিਆ ਚਾਹੇ ਸੋਸ਼ਲ ਮੀਡੀਆ ਚਾਹੇ ਕਿਸੇ ਪਾਸਿਓਂ ਵੀ ਅੱਛਾ ਸਹਿਯੋਗ ਮਿਲੇਗਾ ਲੋਕਾਂ ਤੱਕ ਇਹ ਗੱਲ ਪਹੁੰਚਾਣ ਦੀ ਗੱਲ ਹੈ ਕਿ ਤੁਹਾਡੇ ਸ਼ਹਿਰ 'ਚ ਕਿਸ ਤਰ੍ਹਾਂ ਦਾ ਕਾਰਨੀਵਲ ਸਿੰਗਾਪੁਰ ਡਿਜ਼ਨੀ ਕਾਰਨੀਵਲ ਆਇਆ ਜਿਹੜਾ ਅੱਜ ਤੱਕ ਇਸ ਸ਼ਹਿਰ ਨੇ ਜਾਂ ਇਸ ਇਲਾਕੇ ਨੇ ਨਹੀਂ ਦੇਖਿਆ ਹੋਵੇਗਾ ਉਹਦੇ ਵਿੱਚ ਕੁਝ ਆਈਟਮਸ ਦਾ ਇਦਾਂ ਦੀਆਂ ਨੇ ਜਿਹੜੀਆਂ ਅੱਜ ਤੱਕ ਵੀ ਕਦੀ ਪੰਜਾਬ ਦੇ ਵਿੱਚ ਕਿਹਾ ਮੇਰਾ ਖਿਆਲ ਹੈ ਨਾਰਥ ਇੰਡੀਆ 'ਚ ਤੱਕ ਵੀ ਨਹੀਂ ਹੋਣੀਆਂ ਦੋ ਤਿੰਨ ਆਈਟਮ ਇੱਕ ਝੂਲਾ ਸੁਨਾਮੀ ਉਹ ਬਿਲਕੁਲ ਵੀ ਹਰ ਤੱਕ ਇੱਥੇ ਨਹੀਂ ਪਹੁੰਚਿਆ ਫੋਰਨ ਦੀ ਆਈਟਮ ਜਿਹੜੇ ਬਾਹਰਲੇ ਸ਼ਹਿਰ ਆ ਸਾਡੇ ਐਨ ਆਰ ਆਈ ਇਲਾਕਾ ਹੈ ਪੂਰੇ ਦਾ ਪੂਰਾ ਬਹੁਤ ਸਾਰੇ ਲੋਕ ਅਕਸਰ ਬਾਹਰਲੇ ਕੰਟਰੀਆਂ ਜਾਂਦੇ ਰਹਿੰਦੇ ਆ ਉੱਥੇ ਉਹਨਾਂ ਨੇ ਦੇਖੇ ਹੋਣਗੇ ਮੇਰਾ ਦਾਵਾ ਹੈ ਕਿ ਇਸ ਇਲਾਕੇ ਜਾ ਤੱਕ ਇਹ ਅਜਿਹੇ ਝੂਲੇ ਨਹੀਂ ਦੇਖਣ ਨੂੰ ਮਿਲਣਗੇ ਹੋਰ ਨਮੀ ਇੱਕ ਅਟਰੈਕਸ਼ਨ ਹੈ ਜੀ ਜਿਹੜੇ ਸੈਲਫੀ ਪੁਆਇੰਟਸ ਬਣਾਏ ਆ 8-10 ਲਾਈਟਸ ਦੇ ਨਾਲ ਸੈਲਫੀ ਪੁਆਇੰਟਸ ਆ ਬੱਚਿਆਂ ਲਈ ਜੋ ਵੀ ਅੱਜਕੱਲ ਕਰੇਜ਼ ਹੈ ਹਰ ਕੋਈ ਜਿਹੜਾ ਹੈ ਉਸ सेल्फ ਵੀ ਲੈ ਕੇ ਆਪਣੇ ਕੋ ਸੇਵ ਕਰਦਾ ਔਰ ਸੋਸ਼ਲ ਮੀਡੀਆ ਤੇ ਜਾਂ ਹੋਰ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਆਪਸ ਵਿੱਚ ਸ਼ੇਅਰ ਕਰਦੇ ਆ ਔਰ ਇੱਕ ਯਾਦਗਾਰ ਵੀ ਹੈ ਔਰ ਬਾਕੀ ਝੂਲੇ ਜਿਹੜੇ ਕਾਫੀ ਤਰ੍ਹਾਂ ਦੇ ਨੇ ਤੁਸੀਂ ਪਹਿਲਾਂ ਵੀ ਦੇਖੇ ਹੋਏ ਆ ਲੇਕਿਨ ਆ ਜਿਹੜਾ ਜੁਆਇੰਟ ਵੀਲ ਆ ਜਿਹਨੂੰ ਰਾਜਾ ਕਿਹਾ ਜਾਂਦਾ ਮੇਲਿਆਂ ਦਾ ਉਹ ਵੀ ਲਗਭਗ 80 ਫੁੱਟ ਹਾਈਟ ਦਾ ਸਭ ਨਾਲ ਵੱਡਾ ਜਿਹੜਾ ਜੁਆਇੰਟ ਵੀਲ ਇੱਥੇ ਲੱਗਾ ਹੋਇਆ ਔਰ ਉਹਦੇ ਨਾਲ ਰਾਣੀ ਹੈ ਜਿਹਨੂੰ ਅਸੀਂ ਕਲੰਬਸ ਵੀ ਕਹਿ ਦਿੰਦੇ ਆ ਪੰਜਾਬ ਸਾਨੂੰ ਕਿਸਤੀ ਕਹਿ ਦਿੰਦੇ ਆ ਨਾਭ ਕਹਿ ਦਿੰਦੇ ਆ ਔਰ ਬੱਚਿਆਂ ਲਈ ਬਹੁਤ ਛੋਟੇ ਛੋਟੇ ਤਰ੍ਹਾਂ ਦੇ ਛੋਟੇ ਬੱਚਿਆਂ ਲਈ ਲੱਗ ਝੂਲੇ ਆ ਔਰ ਜਿਹੜੀ ਮੇਨ ਅਟਰੈਕਸ਼ਨ ਹੈ ਉਹ ਐਂਟਰੈਂਸ ਗੇਟ ਆ ਜਿਹੜਾ ਉਹ ਸਿੰਗਾਪੁਰ 에ਅਰਲਾਈਨਸ ਦਾ ਇੱਕ ਜਹਾਜ਼ ਦਾ ਅਸੀਂ ਕਨਸੈਪਟ ਜਿਹੜਾ ਆ ਉਹ ਖੜਾ ਕੀਤਾ ਆ ਜਿਹਦੇ ਵਿੱਚ ਜਾ ਕੇ ਆਉਣ ਵਾਲਿਆਂ ਨੂੰ ਇੱਕ 에ਅਰਲਾਈਨ ਦੀ ਜਿਹੜੀ ਫੀਲਿੰਗ ਆ ਉਹ ਮਹਿਸੂਸ ਹੋਏਗੀ ਕਿਉਂਕਿ ਬਹੁਤ ਸਾਰੇ ਲੋਕ ਹੁੰਦਾ 에ਅਰਪਲੇਨ 'ਚ ਜਾਂ 에ਅਰਲਾਈਨਸ ਘੁੰਮਦੇ ਆ ਅਲੱਗ-ਅਲੱਗ ਜਗ੍ਹਾ ਜਾਂਦੇ ਆ ਲੇਕਿਨ ਬੱਚਿਆਂ ਨੂੰ ਜਿਹਨੇ ਜਿਹੜੇ ਨਹੀਂ ਗਏ ਹੈ ਉਹਨਾਂ ਨੂੰ ਕ੍ਰੇਜ਼ ਹੁੰਦਾ ਕਿ ਅਸੀਂ ਵੀ ਕਦੇ ਜਹਾਜ਼ 'ਚ ਬੈਠੀ ਹੈ ਅਸੀਂ ਵੀ ਕਦੇ ਕਿਸੇ ਏਅਰਲਾਈਨ 'ਚ ਬੈਠਣ ਦਾ ਇੱਕ ਫੀਲਿੰਗ ਲਈਏ ਉਹ ਆ ਕੇ ਉਹਨਾਂ ਨੂੰ ਇਹ ਫੀਲਿੰਗ ਐਂਟਰੈਂਸ ਗੇਟ ਦੇ ਉੱਤੇ ਮਿਲੇਗੀ ਟਾਈਮਿੰਗ ਸਰ 12 ਵਜੇ ਤੋਂ ਲੈ ਕੇ ਰਾਤ ਦੇ 10 11 ਵਜੇ ਤੱਕ ਜਦ ਤੱਕ ਥੋੜਾ ਕਿਉਂਕਿ ਸਰਦੀ ਦੇ ਨਾ ਖਾਸ ਤੁਹਾਨੂੰ ਮੈਂ ਦੱਸਿਆ ਜੀ ਦੋ ਆਈਟਮਸ ਤਾਂ ਜਿਹੜੀਆਂ ਫੋਰਨ ਦੇ ਝੂਲੇ ਆ ਜਿਹੜੇ ਬਿਲਕੁਲ ਕਿਤੇ ਵੀ ਨਹੀਂ ਇੱਕ ਸੁਨਾਮੀ ਆ ਔਰ ਇੱਕ 80 ਫੁੱਟ ਹਾਈਟ ਦਾ ਜਿਹੜਾ ਝੂਲਾ ਹੈ ਉਹ ਜਦ ਤੁਸੀਂ ਉਹਦੇ ਚ ਬੈਠੋਗੇ ਤਾਂ ਲੱਗੇਗਾ ਕਿ ਤੁਸੀਂ ਆਸਮਾਨ ਚ ਉੱਡਦੇ ਪਏ ਹੋ। ਸਰ ਕਿੰਨੇ ਦਿਨ ਦੀ ਆ ਲਗਭਗ ਅਸੀਂ ਜਿਹੜਾ ਲੋਹੜੀ ਦਾ ਤਿਹਾਰਾ ਉਹ ਤੁਹਾਡੇ ਨਾਲ ਤੁਹਾਡੇ ਸ਼ਹਿਰ ਚ ਮਨਾਵਾਂਗੇ ਔਰ ਪੁਰਾਣੇ ਸਾਲ ਨੂੰ ਅਲਵਿਦਾ ਕਹਾਂਗੇ ਤੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਵੀ ਤੁਹਾਡੇ ਸ਼ਹਿਰ ਚ ਹਾਜ਼ਰ ਆ ਔਰ ਆਸ ਕਰਦੇ ਹਾਂ ਕਿ ਪੂਰੇ ਇਲਾਕੇ ਦਾ ਸਾਰੇ ਚਾਹੇ ਛੋਟੇ ਵੱਡੇ ਕਿਉਂਕਿ ਲੇਡੀਜ਼ ਲਈ ਵੀ ਬਹੁਤ ਸਾਰੀਆਂ ਡਿਸਕਾਊਂਟਸ ਹੈਗੀਆਂ ਆ ਚਾਹੇ ਜੁਐਲਰੀ ਦੀਆਂ ਸ਼ਾਪਸ ਹੈਗੀਆਂ ਜਾਂ ਹੋਰ ਆ ਜਿਹੜੇ ਕੱਪੜਿਆਂ ਦੀਆਂ ਸ਼ੋਰਟ ਹੈਗੀਆਂ ਅਸਰਦੀ ਆ ਰਹੀ ਓਦੇ ਲਈ ਜਿਹੜੇ ਗਰਮ ਕੱਪੜੇ ਆ ਬਹੁਤ ਘੱਟ ਰੇਟ ਤੇ ਔਰ ਬੜੇ ਵਾਜੀ ਰੇਟ ਤੇ ਅਚਾਰ ਚਟਨੀ ਆ ਦੂਸਰਾ ਤੁਹਾਡੇ ਚੂਰਨ ਦਾ ਜਾਂ ਕੁਛ ਕੋਸਮੈਟਿਕਸ ਜਿਹੜੀਆਂ ਖਾਸ ਕਰਕੇ ਲੇਡੀਜ਼ ਲਈ ਪਰ ਹਰ ਤਰ੍ਹਾਂ ਦੇ ਜੋ ਵੀ ਆਏਗਾ ਉਹ ਸੋਚ ਕੇ ਆਏਗਾ ਕਿ ਮੈਂ ਥੋੜੀ ਜਿਹਾ ਅੱਧਾ ਘੰਟਾ ਹੀ ਕੈਂਡਲਸ ਮੰਡ ਕਰਨ ਚੱਲਿਆ ਔਰ ਮੇਰਾ ਦਾਵਾ ਹੈ ਕਿ 2-4 ਘੰਟੇ ਦਾ ਆਮ ਦਾ ਬਹੁਤ ਵਧੀਆ ਇੰਜੋਏ ਕਰਕੇ ਜਾਣੇਗਾ ਔਰ ਫੂਡ ਕੋਰਟ ਵੀ ਹੈ ਜਿੱਥੇ ਬਹੁਤ ਸਾਰੀਆਂ achi achi item ਖਾਣ ਦੀ ਤੁਹਾਨੂੰ ਮਿਲਣਗੀਆਂ ਦੀ ਮੇਨ ਐਂਟਰੀ ਫੀਸ ਕੀ ਰਹੀ ਹੈ ਜੀ ਪਬਲੀ ਨੂੰ ਅਪੀਲ ਕਰਦੇ ਆ ਜੀ ਤੁਹਾਡੇ ਕੋਲ 골ਡਨ ਚਾਂਸ ਹੈ ਔਰ ਥੋੜੇ ਦਿਨ ਲਈ ਹੈ ਸਿਰਫ ਕਿਉਂਕਿ ਅਸੀਂ ਇਹਨੂੰ ਵਧਾ ਨਹੀਂ ਸਕਦੇ ਕਿਉਂਕਿ ਸਾਡੇ ਕੋਲ ਜਿਹੜੀ ਗਰਾਊਂਡ ਦੀ ਪਰਮਿਸ਼ਨ ਹੈ ਉਹ ਲੋਹੜੀ ਤੱਕ ਹੀ ਹੈ ਸੋ ਦੈਟ ਜਲਦੀ ਤੋਂ ਜਲਦੀ ਜ਼ਿਆਦਾ ਟਾਈਮ ਕੱਢ ਕੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰੇ ਇੱਥੇ ਪਹੁੰਚੀਏ ਔਰ ਇਸ ਮੇਲੇ ਦਾ ਆਨੰਦ ਮਾਣੀਏ ਔਰ ਇੱਕ ਯਾਦਗਾਰ ਜਿਹੜੀ ਰਹੇਗੀ ਐਂਟਰੀ ਫੀਸ ਜਿਹੜੀ ਹੈ ਜੀ 40 ਰੁਪਏ ਐਂਟਰੀ ਫੀਸ ਆ ਉਹਦੇ ਨਾਲ ਜਿਹੜੀ 에ਰੋਪਲੇਨ ਦੀ ਜਿਹੜੀ ਸੈਰ ਆ ਫਰੀ